ਬੈਂਕਾਂ 'ਚ ਉਹਨਾਂ ਨੂੰ ਡਿਫਾਲਟਰ ਬਣਾ ਰਹੇ ਆ, ਕਰਜ਼ਾਈ ਹੋ ਰਹੇ ਆ, ਅੱਗੇ ਉਹ ਲੋਨ ਨਹੀਂ ਮਿਲ ਰਿਹਾ, ਉਹਨਾਂ ਦਾ ਫਿਊਚਰ ਖਤਮ ਕਰਤਾ।
ਬੀਤੇ ਦਿਨੀ ਲੋਕ ਸਭਾ ਚੋਣਾਂ ਦੀਆਂ ਤਰੀਕਾਂ ਦਾ ਐਲਾਨ ਹੋਇਆ। ਸਾਰੀਆਂ ਪਾਰਟੀਆਂ ਨੇ ਆਪਣਾ ਆਪਣਾ ਪ੍ਰਚਾਰ ਦਾ ਪਿਛਲੇ ਲੰਮੇ ਸਮੇਂ ਤੋਂ ਕੰਮ ਸ਼ੁਰੂ ਕਰ ਦਿੱਤਾ ਹੈ। ਇਸੇ ਦੌਰਾਨ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਪਾਰਟੀ ਵਰਕਰਾਂ ਸਮੇਤ ਰੈਲੀ ਨੂੰ ਸੰਬੋਧਨ ਕਰਨ ਲੁਧਿਆਣਾ ਪਹੁੰਚੇ, ਜਿੱਥੇ ਉਹਨਾਂ ਕਾਂਗਰਸ ਨੂੰ ਆਪਣੇ ਨਿਸ਼ਾਨੇ ਤੇ ਲੈ ਕੇ ਖੂਬ ਭੰਡਿਆ। ਮਜੀਠੀਆ ਗੱਲ ਕਰਦੇ ਹੋਣ ਤੇ ਸਿੱਧੂ ਦਾ ਜ਼ਿਕਰ ਨਾ ਹੋਵੇ, ਇਹ ਹੋ ਨਹੀਂ ਸਕਦਾ। ਰਾਹੁਲ ਗਾਂਧੀ ਤੇ ਸਿੱਧੂ ਬਾਰੇ ਮਜੀਠੀਆ ਨੇ ਕਿਹੜੀਆਂ-ਕਿਹੜੀਆਂ ਖਰੀਆਂ ਗੱਲਾਂ ਸੁਣਾਈਆਂ, ਤੁਸੀਂ ਆਪ ਹੀ ਸੁਣ ਲਵੋ।
ਦੇਖੋ, ਇਹਦਾ ਕਾਰਨ ਤਾਂ ਰਾਹੁਲ ਗਾਂਧੀ ਦੱਸ ਸਕਦੇ ਆ, ਮਗਰ ਮੇਰਾ ਇਹ ਮੰਨਣਾ ਹੈ ਕਿ ਕਾਂਗਰਸ ਦੀ ਅੰਦਰੂਨੀ ਜੰਗ ਤੇ ਜਿਹੜਾ ਬੰਦਾ ਸਾਡੇ ਫੌਜੀਆਂ ਦਾ ਅਪਮਾਨ ਕਰੇ, ਸੁਭਾਵਿਕ ਹੈ ਉਹਨੂੰ ਜੇ ਸਟੇਜ ਤੋਂ ਕਾਂਗਰਸ ਬੁਲਾਊਗੀ ਤੇ ਰਾਹੁਲ ਗਾਂਧੀ ਨੂੰ ਵੀ ਕਿਤੇ ਨਾ ਕਿਤੇ ਇਸ ਗੱਲ ਦਾ ਡਰ ਸੀ ਕਿ ਉਹਨੂੰ ਫਿਰ ਜਵਾਬ ਦੇਣਾ ਪੈਣਾ ਦੇਸ਼ ਦੇ ਲੋਕਾਂ ਨੂੰ।
ਸਰ ਮੈਂ
ਕਾਂਗਰਸ ਨੂੰ ਬਾਹਰ ਕੱਢਦਾ ਇੱਕ ਕਿਸਮ ਦਾ ਕਿ ਉਹਨੂੰ ਪਿੱਛੇ ਕਰਨਾ ਸ਼ੁਰੂ ਕਰਤਾ ਇਸ ਟਾਈਮ।
ਹਾਂਜੀ ਹਾਂਜੀ,
ਸਿੱਧੂ ਨੂੰ ਕਾਂਗਰਸ ਨੇ ਪਿੱਛੇ ਕਰਨਾ ਸ਼ੁਰੂ ਕਰਤਾ, ਤੁਸੀਂ ਇਹ ਮੰਨਦੇ ਹੋ?
ਕੀ ਪਤਾ ਰਾਹੁਲ ਗਾਂਧੀ ਨੂੰ ਚੇਤੇ ਆ ਗਿਆ ਹੋਵੇ ਕਿ ਮੈਨੂੰ ਪੱਪੂ ਆਖਦਾ ਸੀ, ਮੇਰੀ ਮੰਮੀ ਨੂੰ ਮੁੰਨੀ ਆਖਦਾ ਸੀ। ਕੀ ਇਹ ਤਾਂ ਉਹ ਦੱਸ ਸਕਦੇ ਨਾ, ਮੈਨੂੰ ਕਿਉਂ ਪੁੱਛਦੇ?
ਸਰ ਅ, ਅ, ਮਨਮੋਹਨ ਸਿੰਘ ਦੀ ਟਿਕਟ ਤੇ ਅ, ਜਿਹੜੀ ਆ ਬਿੱਟੂ ਦੀ ਟਿਕਟ ਜਿਹੜੀ ਆ ਫਾਈਨਲ ਕਰ ਦਿੱਤੀ ਗਈ, ਆਲਮੋਸਟ ਫਾਈਨਲ ਆ ਜੀ, ਕੀ ਕਹਿਣਾ ਚਾਹੋਗੇ ਇਹਦੇ ਤੇ?
ਦੇਖੋ ਜੀ, ਮੈਂ ਤਾਂ ਇਹ ਕਾਂਗਰਸ ਦਾ ਫਾਇਦਾ ਫੈਸਲਾ, ਜਿਹਨੂੰ ਮਰਜ਼ੀ ਟਿਕਟ ਦੇਣ, ਮਗਰ ਇੱਕ ਗੱਲ ਸਾਫ਼ ਹੈ ਕਿ ਪੰਜਾਬ ਕਾਂਗਰਸ ਦੀ ਲੀਡਰਸ਼ਿਪ ਨੂੰ ਆਪਣੀ ਲੀਡਰਸ਼ਿਪ ਤੇ ਭਰੋਸਾ ਨਹੀਂ ਰਿਹਾ।
ਗੱਲ ਬਰਾਬਰ ਕਰ ਲੈ ਯਾਰ, ਕੀ ਕਰਦਾ ਯਾਰ ਤੂੰ?
ਉਹ ਵੀ ਕਿਤੇ ਨਾ ਕਿਤੇ ਮਹਿਸੂਸ ਕਰਦੇ ਆ ਕਿ ਅਸੀਂ ਲੋਕਾਂ ਨਾਲ ਚੀਟ ਕੀਤਾ, ਲੋਕਾਂ ਨੂੰ ਠੱਗਿਆ, ਲੋਕਾਂ ਨਾਲ ਫਰੇਬ ਕੀਤਾ। ਇਸ ਲਈ ਡਾਕਟਰ ਮਨਮੋਹਨ ਸਿੰਘ ਜੀ ਨੂੰ ਲੈ ਕੇ ਆਓ, ਸਾਡੇ ਨਾਂ ਤੇ ਵੋਟਾਂ ਨਹੀਂ ਪੈਣੀਆਂ, ਇਹ ਸਪਸ਼ਟ ਹੈ।
ਸਰ ਇੱਕ ਨਹੀਂ, ਅੱਜ ਸਿਮਰਜੀਤ ਸਿੰਘ ਬੈਂਸ ਨੇ ਚਿੱਟਾ ਫੜਿਆ ਜੀ, ਲਾਈਵ ਹੋ ਗਈ, ਫੇਸਬੁੱਕ ਤੇ ਲਾਈਵ ਹੋ ਕੇ ਚਿੱਟਾ ਫੜਿਆ ਜੀ। ਉਹ ਹਲੇ ਵੀ ਕਹਿ ਰਹੇ ਕਿ ਵੱਡੇ ਮਗਰਮੱਛ ਬਾਹਰ ਆ ਜੀ, ਸਰਕਾਰ ਦੀ ਮਿਲੀ ਭਗਤ ਆ।
ਉਹ ਤਾਂ ਬਹੁਤ ਕੁਝ ਕਹਿੰਦੇ ਆ ਜੀ। ਜੇ ਉਹਨਾਂ ਨੇ ਕਿਸੇ ਨੂੰ ਫੜਿਆ ਤੇ ਪੁਲਿਸ ਉੱਤੇ ਕਾਰਵਾਈ ਕਰੇ। ਉਹਨਾਂ ਨੇ ਜਦੋਂ ਉਹਨਾਂ ਨੇ ਕਾਉਂਸਲਰ ਲੜਾਇਆ ਸੀ, ਉਹਨੂੰ ਤਾਂ ਫੜਿਆ ਨਹੀਂ। ਉਹ ਸੋਨੂ ਸੋਨੂ ਕਿਹੜਾ ਸੀ ਉਹਨਾਂ ਦਾ ਕਾਉਂਸਲਰ ਲੜਿਆ ਸੀ ਜਿਹਦੇ ਕੋਲ?
ਰਵਿੰਦਰ ਸਿੰਘ ਸੋਨੂ, ਰਵਿੰਦਰ ਸਿੰਘ ਸੋਨੂ, ਅੜਤਾਲੀ ਨੰਬਰ ਵਾਰਡ।
ਹਾਂਜੀ, ਰਵਿੰਦਰ ਸਿੰਘ ਸੋਨੂ। ਇਹ ਜਿਹੜਾ ਸਿਆਸੀ ਡਰਾਮਾ ਕਰਦੇ ਕਰੀ ਜਾਣ, ਉਹਨੂੰ ਨਾ ਫੜਿਆ, ਉਹਨੂੰ ਤਾਂ ਟਿਕਟ ਦੇ ਦਿੱਤੀ।
ਲੁਧਿਆਣਾ ਤੋਂ ਰਜਿੰਦਰ ਅਰੋੜਾ ਦੀ ਰਿਪੋਰਟ।